ਰੁਪਈਆ ਕਿਲੋ ਲੈ ਕੇ ਅੱਜ ਸਾਨੂੰ ਇਹ 40 ਰੁਪਏ ਕਿਲੋ ਦੇ ਰਹੇ ਆ। ਵੇਖੋ ਇਹ ਕੀ ਹੈ, ਇੱਕ ਮਹੀਨੇ ਦੀ ਖੇਡ ਆ। ਹੁਣ ਫੇਰ ਆਹ ਆਲੂ ਲਾਉਣੇ ਆ, ਇਹਨਾਂ ਸਾਡੇ ਕੋਲ ਫੇਰ ਆਲੂ ਨਹੀਂ ਲੈਣੇ ਤੇ ਅਸੀਂ ਫੇਰ 40 ਰੁਪਏ ਲੈਣੇ ਆ। ਇਹਨਾਂ ਨੇ ਸਰਕਾਰਾਂ ਨੇ ਸਾਨੂੰ ਦੋ ਨੇ ਇੰਨਾ ਜ਼ਿਆਦਾ ਰੋਲਿਆ ਵੀ ਅਸੀਂ ਇਹਨਾਂ ਦੇ ਗਲ ਲੱਗ ਕੇ ਮਰਨ ਨੂੰ ਤਿਆਰ ਹੋ ਚੁੱਕੇ ਆ। ਇਹ ਨਹੀਂ ਵੀ ਇੱਕ ਤਿਆਰ ਹੋ ਗਿਆ, ਸਾਰੀ ਦੁਨੀਆ ਹੀ ਪਬਲਿਕ ਤਿਆਰ ਹੋ ਕੇ ਇਹਨਾਂ ਦੇ ਖੱਤੇ ਪੈ ਜੂਗੀ। ਇਹਨਾਂ ਨੂੰ ਬਾਹਰ ਕੱਢ ਦਿਆਂਗੇ, ਬਾਹਰ ਦੇ ਦੇਸ਼ਾਂ ਨੂੰ ਨਿਕਲ ਜਾਣਗੇ, ਇੱਥੇ ਪੰਜਾਬ ਦੇ ਵਿੱਚ ਰਹਿਣਗੇ ਨਹੀਂ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਤੋਂ ਪਹਿਲਾਂ 20-25 ਦਿਨ ਤੋਂ ਧਰਨੇ ਜੇਲ੍ਹਾਂ ਭਰੇ ਰੋਕ ਨੂੰ, ਪੁਲ ਭਰੇ ਰੋਕ ਨੂੰ ਲਾਏ ਆ। ਇਹ ਮੋਦੀ ਨੇ ਜਿਹੜੇ ਆ ਤਿੰਨ ਆਰਡੀਨੈਂਸ ਲਿਆਂਦੇ ਨੇ, ਇਹ ਕਿਸਾਨਾਂ ਵਾਸਤੇ ਬੜੇ ਮਾੜੇ ਲਿਆਂਦੇ ਨੇ। ਇਹਨਾਂ ਨੇ ਕੋਈ ਸਾਡੀ ਰਾਏ ਨਹੀਂ ਲਈ, ਕੋਈ ਕਿਸੇ ਸਰਕਾਰ ਦੀ ਰਾਏ ਨਹੀਂ ਕੋਈ ਆਂਦਾ ਲਈ, ਕਦੀ ਕੋਈ ਆਂਦਾ ਕਿਸਾਨ ਦੀ ਰਾਏ ਨਹੀਂ ਲਈ। ਇਹ ਲਈ ਦੇ ਤੇ ਰਾਏ ਕਿਸੇ ਦੀ ਵੀ ਨਹੀਂ ਗਈ, ਇਹਨੇ ਆਪਣੀ ਮਰਜ਼ੀ ਕੀਤੀ ਆ। ਤੇ ਹੁਣ ਵੀ ਅਸੀਂ ਇਸ ਗੱਲ ਨੂੰ ਆਹਨੇ ਆ ਵੀ ਸਾਡੇ ਵੱਡ ਵਡੇਰੇ, ਸਾਡੇ ਗੁਰੂ ਨੇ, ਜਿਹੜੇ ਗੁਰੂ ਨਾਨਕ ਸਾਹਿਬ ਹੁਣੀ ਵੀ ਹੈਗੇ ਨੇ, ਗੁਰੂ ਬਾਬਾ ਬੰਦਾ ਬਹਾਦਰ ਵੀ ਹੈਗੇ ਆ, ਹਰੀ ਸਿੰਘ ਨਲੂਏ ਹੋਣਾਂ ਵੀ ਆਜ਼ਾਦ ਕਰਾਏ ਨੇ, ਤੇ ਅਸੀਂ ਉਹਨਾਂ ਦੇ ਵਾਰਸ ਹੈਗੇ ਆ। ਤੇ ਆਹ ਆਜ਼ਾਦ ਇਹਦੇ ਕੋਲ ਕਰਾ ਲੈਣਾ, ਵਾਪਸ ਆਹ ਇਹਦੇ ਕੋਲ ਕਰਾ ਲੈਣਾ ਏ। ਇਹ ਜਿਵੇਂ ਹੁਣੇ ਹੀ ਆਹ ਬੋਲਿਆ ਸੀ ਵੀ ਅਸੀਂ ਇਹਦੀ ਫਰਕੜੀ ਫੁੱਲ ਕਰਨੀ ਆ, ਇਹਦੀ ਫਰਕੜੀ ਫੁੱਲ ਕਰਕੇ ਜਾਵਾਂਗੇ। ਇਹ ਨਹੀਂ ਵੀ ਅੱਜ ਹੁਣ 5 ਤਰੀਕ ਤੱਕ ਆਹ ਲਾਣਿਆ ਗਿਆ, 5 ਤਰੀਕ, 4 ਤਰੀਕ ਨੂੰ ਅਸੀਂ ਫੇਰ ਲਾਣਾਂਗੇ, ਮੀਟਿੰਗ ਲਾ ਕੇ ਲਾਵਾਂਗੇ। ਇਹਦੀ ਦਿੱਲੀ ਤੱਕ ਅਸੀਂ ਤਿਆਰੀ ਕਰ ਰਹੇ ਹਾਂ। ਹੁਣ ਅਸੀਂ ਦਿੱਲੀ ਜਥੇਬੰਦੀਆਂ ਤਿਆਰ ਹੋ ਗਈਆਂ ਨੇ, ਕੁਝ ਜਥੇਬੰਦੀਆਂ ਚਲੇ ਗਈਆਂ ਨੇ ਤੇ ਕੁਝ ਜਾਣੀਆਂ ਨੇ। ਹੋ ਸਕਦਾ ਅਸੀਂ 4 ਤਰੀਕ ਦੇ, ਅਸੀਂ 5 ਤਰੀਕ ਨੂੰ ਆਪਣਾ ਐਲਾਨ ਕਰ ਦਈਏ ਵੀ ਦਿੱਲੀ ਨੂੰ ਕੂਚ ਕਰਨਾ ਕਰ ਦਈਏ। ਸਾਰੀਆਂ ਪਾਰਟੀਆਂ ਜਿਹੜੀਆਂ ਨੇ ਇਹ ਸਾਡੀਆਂ ਹਮਾਇਤ ਤੇ ਤੁਰੀਆਂ ਨੇ, ਤੇ ਜੋ ਸਾਡੇ ਪਿੱਛੇ ਨੌਜਵਾਨ ਨੇ ਬੈਠੇ ਤੇ ਸਾਡੀਆਂ ਭੈਣਾਂ ਤੇ ਸਾਡੀਆਂ ਮਾਵਾਂ, ਉਹ ਵੀ ਸਾਨੂੰ ਲਲਕਾਰ ਰਹੀਆਂ ਨੇ ਵੀ ਉੱਥੋਂ ਸ਼ਹੀਦੀਆਂ ਪਾ ਜਿਓ, ਘਰ ਨੂੰ ਨਾ ਆਇਓ, ਅਸੀਂ ਤੁਹਾਡੇ ਨਾਲ ਆ ਤੇ ਤੁਸੀਂ ਵੀ ਸਾਡੇ ਨਾਲ ਜੇ। ਤੇ ਅਸੀਂ ਦਿੱਲੀ ਨੂੰ 4 ਤਰੀਕ ਨੂੰ, 5 ਤਰੀਕ ਨੂੰ ਹੋ ਸਕਦਾ ਕੂਚ ਪਾਈਏ, ਦਿੱਲੀ ਦੇ ਨਾਲ ਨੂੰ ਮੋਰਚਾ ਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਆਪਣੇ ਹੱਕ ਜਿੰਨੇ ਵੀ ਹੈਗੇ ਆ, ਜੋ ਸਾਰੇ ਮੰਡੀ ਦੇ।